ਇੱਕ ਦਿਨ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਕਰਤਾਰਪੁਰ ਬਾਹਰ ਬ੍ਰਿਛ ਦੀ ਛਾਂ ਹੇਠਾਂ ਬੈਠੇ ਸਨ ਕਿ ਇੱਕ ਲੜਕਾ ਬੱਕਰੀਆਂ ਚਾਰਦਾ ਹੋਇਆ ਉੱਧਰ ਆ ਗਿਆ। ਉਸ ਨੂੰ ਵੇਖ ਕੇ ਗੁਰੂ ਜੀ ਨੇ ਕਿਹਾ, ਬਾਲਾ, ਇਸ ਲੜਕੇ ਨੂੰ ਬੁਲਾ ਲਿਆ। ਜਦ ਭਾਈ ਬਾਲਾ ਉਸ ਨੂੰ ਸੱਦ ਲਿਆਇਆ ਤਾਂ ਗੁਰੂ ਜੀ ਨੇ ਪੁੱਛਿਆ, ਬਾਲਕ, ਤੇਰਾ ਨਾਮ ਕੀ ਹੈ? ਤੇਰੇ ਬਾਪ ਦਾ ਨਾਮ ਕੀ ਹੈ ਤੇ ਪਿੰਡ ਕਿਹੜਾ ਹੈ? ਇਹ ਬੱਕਰੀਆਂ ਤੁਹਾਡੀਆਂ ਆਪਣੀਆਂ ਹਨ ਕਿ ਪਰਾਈਆਂ? ਬਾਲਕ ਨੇ ਕਿਹਾ, ਮੇਰਾ ਨਾਮ ਬੂੜਾ ਹੈ, ਮਾਤਾ ਪਿਤਾ ਦੀ ਆਗਿਆ ਨਾਲ ਇਹ ਆਪਣੀਆਂ ਤੇ ਪਰਾਈਆਂ ਬੱਕਰੀਆਂ ਮੈਂ ਚਾਰਦਾ ਹਾਂ। ਤਦ ਗੁਰੂ ਜੀ ਨੇ ਕਿਹਾ, ਅੱਛਾ, ਜਾਓ ਆਪਣਾ ਕੰਮ ਕਰੋ, ਬੱਕਰੀਆਂ ਸੰਭਾਲੋ। ਜਦ ਉਹ ਚਲਿਆ ਗਿਆ ਤਾਂ ਭਾਈ ਬਾਲੇ ਨੇ ਪੁੱਛਿਆ, ਮਹਾਰਾਜ, ਪਹਿਲਾਂ ਤੁਸਾਂ ਉਸ ਨੂੰ ਸੱਦਿਆ, ਫੇਰ ਤੁਸਾਂ ਉਸ ਨੂੰ ਭੇਜ ਦਿੱਤਾ, ਕੰਮ ਕੋਈ ਨਹੀਂ ਆਖਿਆ, ਇਹ ਕੀ ਕਾਰਨ? ਗੁਰੂ ਜੀ ਨੇ ਕਿਹਾ, ਇਹ ਬੜਾ ਬੁੱਧੀਵਾਨ ਹੈ, ਕੁਝ ਦਿਨਾਂ ਨੂੰ ਇਹ ਪੂਰਨ ਸੰਤ ਹੋ ਜਾਏਗਾ, ਜੀਵਨ ਮੁਕਤ ਅਵਸਥਾ ਇਸ ਨੂੰ ਪ੍ਰਾਪਤ ਹੋਵੇਗੀ, ਕਈਆਂ ਦਾ ਉਧਾਰ ਕਰੇਗਾ। ਭਾਈ ਬਾਲੇ ਨੇ ਕਿਹਾ, ਗੁਰੂ ਜੀ, ਕਦੋਂ ਤੱਕ ਇਸ ਵਿੱਚ ਆਤਮ ਗਿਆਨ ਦਾ ਪ੍ਰਕਾਸ਼ ਹੋਵੇਗਾ? ਗੁਰੂ ਜੀ ਨੇ ਦੱਸਿਆ, ਇਹ ਤੂੰ ਕੱਲ੍ਹ ਹੀ ਵੇਖ ਲਵੇਂਗਾ। ਦੂਸਰੇ ਦਿਨ ਮਾਤਾ ਤੋਂ ਚੋਰੀ ਗੁਰੂ ਜੀ ਪਾਸ ਮੱਖਣ ਦਾ ਕੁੱਜਾ ਭਰ ਕੇ ਲੈ ਆਇਆ। ਗੁਰੂ ਜੀ ਨੇ ਹੱਸ ਕੇ ਕਿਹਾ, ਇਹ ਮੱਖਣ ਕਿੱਥੋਂ ਲਿਆਂਦਾ ਹੈ? ਬੂੜੇ ਨੇ ਕਿਹਾ, ਪਿਤਾ ਜੀ, ਇਹ ਮੱਖਣ ਮੈਂ ਆਪਣੇ ਘਰੋਂ ਤੁਹਾਡੇ ਵਾਸਤੇ ਲੈ ਕੇ ਆਂਦਾ ਹੈ, ਕਿਉਂਕਿ ਗੁਰੂ ਅਤੇ ਸੰਤਾਂ ਪਾਸ ਖਾਲੀ ਹੱਥ ਨਹੀਂ ਜਾਈਦਾ। ਗੁਰੂ ਜੀ ਨੇ ਕਿਹਾ, ਹੇ ਬਾਲਕ, ਤੇਰੀ ਉਮਰ ਅਜੇ ਤਾਂ ਛੋਟੀ ਹੈ, ਤੂੰ ਆਪਣਾ ਘਰ ਕਿਹੜਾ ਨਿਸ਼ਚਾ ਕੀਤਾ? ਬਾਲਕ ਨੇ ਕਿਹਾ, ਜਿਹੜਾ ਘਰ ਮੇਰੇ ਮਾਤਾ ਪਿਤਾ ਦਾ ਹੈ ਉਹੀ ਮੈਂ ਆਪਣੇ ਨਿਸ਼ਚੈ ਕੀਤਾ ਹੈ, ਉੱਥੋਂ ਹੀ ਮੈਂ ਮੱਖਣ ਚੁਰਾ ਕੇ ਲਿਆਂਦਾ ਹੈ। ਗੁਰੂ ਜੀ ਨੇ ਕਿਹਾ, ਹੇ ਬਾਲਕ, ਤੇਰੇ ਮਾਤਾ ਪਿਤਾ ਨੂੰ ਪਤਾ ਲੱਗੇਗਾ ਤਾਂ ਉਹ ਤੈਨੂੰ ਮਾਰਨਗੇ, ਅਸੀਂ ਇਹ ਚੋਰੀ ਦਾ ਮੱਖਣ ਨਹੀਂ ਲੈਂਦੇ। ਇਹ ਬਚਨ ਸੁਣ ਕੇ ਬੂੜਾ ਰੋਣ ਲੱਗ ਪਿਆ ਅਤੇ ਕਹਿਣ ਲੱਗਾ, ਮਾਤਾ ਪਿਤਾ ਤਾਂ ਮੈਨੂੰ ਕਦੋਂ ਮਾਰਨਗੇ, ਤੁਸੀਂ ਤਾਂ ਮੈਨੂੰ ਹੁਣੇ ਹੀ ਮਾਰਦੇ ਹੋ। ਪਹਿਲਾਂ ਕਿਰਪਾ ਕਰਕੇ ਮੈਨੂੰ ਆਪਣਾ ਪ੍ਰੇਮ ਬਖਸ਼ਿਆ ਤੇ ਫਿਰ ਹੁਣ ਦੂਰ ਕਰ ਰਹੇ ਹੋ। ਗੁਰੂ ਜੀ ਨੇ ਇਹ ਗੱਲ ਸੁਣ ਕੇ ਕਿਹਾ, ਤੂੰ ਬੁੱਢਿਆਂ ਵਾਂਗ ਸਿਆਣੀਆਂ ਗੱਲਾਂ ਕਰ ਰਿਹਾ ਹੈ, ਭਾਵੇਂ ਉਮਰ ਕਰਕੇ ਅਜੇ ਬਾਲਕ ਹੈ। ਤਦ ਤੋਂ ਇਸ ਬਚਨ ਨਾਲ ਬੂੜੇ ਦਾ ਨਾਮ ਬੁੱਢਾ ਪ੍ਰਸਿੱਧ ਹੋ ਗਿਆ। ਸੋ ਜੇ ਤੂੰ ਮਨ ਦੀ ਆਸਾ ਪੂਰਨ ਕਰਨੀ ਚਾਹੁੰਦਾ ਹੈ ਤਾਂ ਕਰਤਾਰ ਅੱਗੇ ਅਰਦਾਸ ਕਰ, ਉਹ ਤੇਰੀ ਪੂਰੀ ਕਰੇਗਾ। ਤਦ ਬੁੱਢਾ ਜੀ ਨੇ ਦੋਵੇਂ ਹੱਥ ਜੋੜ ਕੇ ਅਰਦਾਸ ਕੀਤੀ ਤੇ ਉਹਨਾਂ ਨੂੰ ਤਤਛਿਨ ਹੀ ਗਿਆਨ ਪ੍ਰਾਪਤ ਹੋ ਗਿਆ। ਦਵੈਤ ਨਾਸ਼ ਹੋ ਗਈ ਤੇ ਹਿਰਦਾ ਨਿਰਮਲ ਹੋ ਗਿਆ। ਗੁਰੂ ਜੀ ਨੇ ਫਰਮਾਇਆ, ਸਵਾ ਪਹਿਰ ਰਾਤ ਰਹਿੰਦੀ ਉੱਠ ਕੇ ਇਸ਼ਨਾਨ ਕਰਕੇ ਸਤਨਾਮ ਦਾ ਸਿਮਰਨ ਕਰਨਾ। ਬੁੱਢਾ ਜੀ ਨੇ ਕਿਹਾ, ਮਹਾਰਾਜ, ਅਜੇ ਵੀ ਇਸ਼ਨਾਨ ਦੀ ਲੋੜ ਬਾਕੀ ਰਹਿ ਗਈ ਹੈ, ਕਿਉਂਕਿ ਦਰਸ਼ਨ ਕਰਕੇ ਮੈਂ ਮੇਰੀ ਦੀ ਸਭ ਮੈਲ ਦੂਰ ਹੋ ਗਈ ਹੈ। ਗੁਰੂ ਜੀ ਨੇ ਕਿਹਾ, ਆਪਣਾ ਸ਼ੁਭ ਕਰਮ ਨਹੀਂ ਛੱਡਣੇ ਚਾਹੀਦੇ, ਤੈਨੂੰ ਵੇਖ ਕੇ ਹੋਰ ਵੀ ਅਨੇਕਾਂ ਨੂੰ ਸ਼ੁਭ ਕੰਮ ਕਰਨ ਦੀ ਪ੍ਰੇਰਣਾ ਮਿਲੇਗੀ, ਜਿਸ ਨਾਲ ਉਹ ਆਪਣਾ ਉਧਾਰ ਕਰ ਲੈਣਗੇ। ਜਦ ਇਹ ਬਚਨ ਸੁਣ ਕੇ ਬੁੱਢਾ ਜੀ ਉੱਥੇ ਬੈਠ ਰਹੇ।
ਘਰ ਨਾ ਗਏ ਤਾਂ ਉਸ ਦੇ ਮਾਤਾ ਪਿਤਾ ਉਸ ਨੂੰ ਲੱਭਦੇ ਹੋਏ ਗੁਰੂ ਜੀ ਦੇ ਡੇਰੇ ਆ ਗਏ। ਜਦ ਉਹਨਾਂ ਨੇ ਵੇਖਿਆ ਕਿ ਬੂੜਾ ਗੁਰੂ ਜੀ ਦੇ ਬਚਨਾਂ ਕਰਕੇ ਬੁੱਢਾ ਹੋ ਗਿਆ ਹੈ, ਤਾਂ ਉਸ ਨੂੰ ਉੱਥੇ ਹੀ ਛੱਡ ਕੇ ਆਪਣੇ ਘਰ ਚਲੇ ਗਏ ਤੇ ਬੁੱਢਾ ਜੀ ਸਦਾ ਵਾਸਤੇ ਹੀ ਗੁਰੂ ਜੀ ਪਾਸ ਹੀ ਰਹਿ ਗਏ। ਇੱਕ ਦਿਨ ਸੁਭਾਵਕ ਹੀ ਭਾਈ ਬਾਲਾ ਜੀ ਮਾਤਾ ਸੁਲੱਖਣੀ ਜੀ ਪਾਸ ਬੈਠੇ। ਉਹਨਾਂ ਨੇ ਭਾਈ ਬਾਲੇ ਨੂੰ ਕਿਹਾ, ਭਾਈ ਬਾਲਾ, ਹੁਣ ਤਪਾ ਜੀ ਨੂੰ ਟਿਕ ਕੇ ਬੈਠਣ ਦਿਓ, ਤੇਰੇ ਨਾਲ ਦੇਸ਼ ਵਿਦੇਸ਼ ਫਿਰ ਰਹੇ ਹਨ, ਤੂੰ ਉਹਨਾਂ ਨੂੰ ਨਾਲ ਨਹੀਂ ਲਿਜਾਏਂਗਾ ਤਾਂ ਉਹ ਬਾਹਰ ਨਹੀਂ ਜਾਣਗੇ। ਇਹ ਗੱਲ ਮਾਤਾ ਜੀ ਦੀ ਸੁਣ ਕੇ ਭਾਈ ਬਾਲਾ ਵੀ ਚੰਗੀ ਸਮਝ ਕੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ, ਆਪਣੇ ਪਿੱਛੋਂ ਗੱਦੀ ਤੇ ਕਿਸ ਨੂੰ ਬਿਠਾਓਗੇ, ਸ੍ਰੀ ਚੰਦ ਨੂੰ ਜਾਂ ਲਖਮੀ ਚੰਦ ਜਾਂ ਹੋਰ ਕਿਸੇ ਨੂੰ? ਗੁਰੂ ਜੀ ਨੇ ਕਿਹਾ, ਸਾਡੇ ਪਿੱਛੋਂ ਤ੍ਰੇਹਣ ਖੱਤਰੀ ਭਾਈ ਲਹਿਣਾ ਗੱਦੀ ਉੱਤੇ ਬੈਠੇਗਾ, ਉਹ ਮੇਰਾ ਹੀ ਰੂਪ ਹੋਵੇਗਾ, ਕੋਈ ਭਿੰਨ ਭੇਤ ਨਹੀਂ ਹੋਵੇਗਾ। ਇਹ ਬਚਨ ਸੁਣ ਕੇ ਭਾਈ ਬਾਲੇ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਮੈਨੂੰ ਹੁਣ ਆਗਿਆ ਦਿਓ, ਮੈਂ ਹੁਣ ਆਪਣੇ ਘਰ ਚਲਾ ਜਾਵਾਂ, ਫਿਰ ਜਦ ਹੁਕਮ ਕਰੋਗੇ ਤਾਂ ਆ ਮਿਲਾਂਗਾ। ਗੁਰੂ ਜੀ ਨੇ ਕਿਹਾ, ਹੇ ਪਿਆਰੇ, ਤੂੰ ਸਦਾ ਹੀ ਸਾਨੂੰ ਮਿਲਿਆ ਹੋਇਆ ਸਾਡਾ ਲੋਕ ਪਰਲੋਕ ਦਾ ਸੰਗੀ ਹੈ। ਸਰੀਰ ਤਾਂ ਸਦਾ ਵਿਛੜ ਜਾਂਦੇ ਹਨ, ਪਰ ਮਨ ਮਿਲੇ ਹੋਏ ਕਦੇ ਨਹੀਂ ਵਿਛੜਦੇ। ਇਹ ਬਚਨ ਸੁਣ ਕੇ ਭਾਈ ਬਾਲਾ ਜੀ ਆਪ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਆਗਿਆ ਲੈ ਕੇ ਅਤੇ ਤਲਵੰਡੀ ਪਹੁੰਚ ਗਏ ਸਨ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।